ਜਿਹੜਾ ਨਸ਼ਾ ਵੇਚੂਗਾ ਉਹਦਾ ਘਰ ਵੀ ਢਾਵਾਂਗੇ, ਉਹਦੀ ਪ੍ਰਾਪਰਟੀ ਵੀ ਜ਼ਬਤ ਕਰਾਂਗੇ ਜੀ, ਇਹ ਐਲਾਨ ਕੀਤਾ ਹੈ ਜੀ। ਔਰ ਸਖਤ ਤੋਂ ਸਖਤ ਕਾਰਵਾਈ ਹੋਏਗੀ, ਜੇਲ੍ਹਾਂ ਦੇ ਵਿੱਚ ਬੰਦ ਕਰਾਂਗੇ, ਉਹ ਕਿਸੇ ਦੇ ਸਕੇ ਨਹੀਂ ਜੀ। ਉਹਨਾਂ ਦੀਆਂ ਅੱਗੇ ਪ੍ਰਾਪਰਟੀ ਜ਼ਬਤ ਵੀ ਹੋਈਆਂ ਨੇ, ਉਹਨਾਂ ਦੀਆਂ ਜ਼ਮੀਨਾਂ ਵੀ ਜ਼ਬਤ ਹੋਈਆਂ ਨੇ, ਘਰ ਵੀ ਢਾਏ ਗਏ ਨੇ ਔਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹਨਾਂ ਦੇ ਉੱਪਰ ਹੋਵੇਗੀ। ਔਰ ਜਿਹੜੇ ਅੰਕੜੇ ਆ ਉਹ ਇਹ ਦੱਸ ਰਹੇ ਆ ਕਿ ਹੁਣ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਉਹ ਵਿਕਣਾ ਘੱਟ ਹੋ ਗਿਆ। ਦੇਖੋ, ਪਿਛਲੀਆਂ ਸਰਕਾਰਾਂ ਤਾਂ ਗੱਲਾਂ ਹੀ ਕਰਦੀਆਂ ਸੀ ਨਾ ਜੀ, ਉਹਨਾਂ ਨੇ ਤਾਂ ਕੋਈ ਸਟੈਪ ਚੱਕਿਆ ਹੀ ਨਹੀਂ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹਨਾਂ ਨੇ ਤਾਂ ਇਹੀ ਇਹੀ ਕਿਹਾ ਸੀਗਾ ਬਈ ਮੈਂ ਨਸ਼ਾ ਖਤਮ ਕਰੂੰਗਾ ਜੀ ਚਾਰ ਹਫ਼ਤਿਆਂ 'ਚ, ਕੁਝ ਵੀ ਨਹੀਂ ਹੋਇਆ। ਪਰ ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਸਾਡਾ ਇਹ ਸੁਪਨਾ ਜਿਹੜਾ ਉਹ ਮਾਂ ਜੀ ਦਾ ਸੁਪਨਾ ਸੀ ਜਿਹਨੇ ਦੋ ਹਜ਼ਾਰ ਬਾਈ ਦੇ ਵਿੱਚ ਇਹ ਸੋਚ ਕੇ ਵੋਟ ਪਾਈ ਸੀ ਵੀ ਪੰਜਾਬ ਨਸ਼ਾ ਮੁਕਤ ਹੋਊਗਾ, ਸ਼ਾਇਦ ਮੇਰਾ ਘਰ ਉੱਜੜਨ ਤੋਂ ਬਚ ਜਾਵੇ, ਉਹਦੀਆਂ ਮਾਂ ਦੇ ਅੱਖਾਂ ਦੇ ਵਿੱਚ ਦੁਬਾਰਾ ਜਿਹੜੀ ਹੈ ਉਹ ਚਮਕ ਆਉਣੀ ਸ਼ੁਰੂ ਹੋ ਗਈ ਹੈ।
ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ ਸ਼ੁਰੂ ਕੀਤਾ। ਸੋ ਨਾਭਾ ਦੇ ਵਿੱਚ ਐਸਐਸਪੀ ਪਟਿਆਲਾ ਪਹੁੰਚੇ ਅਤੇ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਆ ਨਸ਼ੇ ਵੇਚਣ ਨੂੰ ਕਿ ਨਸ਼ੇ ਨਾ ਵੇਚੋ। ਅਤੇ MLA ਹਲਕਾ ਨਾਭਾ ਤੋਂ ਦੇਵ ਮਾਨ ਸਾਡੇ ਨਾਲ ਮੌਜੂਦ ਨੇ। ਮਾਨ ਸਾਹਿਬ, ਦੂਜਾ ਪੜਾਅ ਸ਼ੁਰੂ ਹੋਇਆ, ਐਸਐਸਪੀ ਸਾਹਿਬ ਵੀ ਪਹੁੰਚੇ ਨੇ, ਕੀ ਚੇਤਾਵਨੀ ਵੀ ਦਿੱਤੀ ਗਈ ਆ ਸਟੇਜ ਤੋਂ, ਕੀ ਕਹਿਣਾ ਚਾਹੋਗੇ?
ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ, ਵਿਧਾਨ ਸਭਾ ਨਾਭਾ 'ਚ ਵੀ ਚੱਲ ਰਿਹਾ। ਅੱਜ ਨਾਭਾ ਬੌੜਾਂ ਗੇਟ, ਜਿਹੜਾ ਕਿ ਬੜੀਆਂ ਸ਼ਿਕਾਇਤਾਂ ਆਉਂਦੀਆਂ ਕਿ ਇੱਥੇ ਨਸ਼ਾ ਵੇਚਣ ਵਾਲੇ ਥੋੜ੍ਹੇ ਸਰਗਰਮ ਰਹਿੰਦੇ ਆ ਜੀ, ਤੇ ਅਸੀਂ ਇਸੇ ਕਰਕੇ ਪ੍ਰੋਗਰਾਮ ਜਿਹੜਾ ਬੌੜਾਂ ਗੇਟ ਨਾਭਾ ਰੱਖਿਆ ਔਰ ਵਿਸ਼ੇਸ਼ ਤੌਰ ਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਜੀ ਪਹੁੰਚੇ ਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਟੇਜ ਤੋਂ ਸਾਫ਼ ਔਰ ਸਪਸ਼ਟ ਸੁਨੇਹਾ ਮੇਰੇ ਵੱਲੋਂ ਵੀ, ਐਸਐਸਪੀ ਪਟਿਆਲਾ ਵੱਲੋਂ ਵੀ ਔਰ ਔਰ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਜੀ। ਔਰ ਜਿਹੜੇ ਲੋਕ ਆਪਣੇ ਆਪਣੇ ਲੋਕਾਂ ਨੂੰ, ਆਪਣੇ ਧੀਆਂ ਪੁੱਤਾਂ ਨੂੰ, ਤਾਏ ਚਾਚਿਆਂ ਨੂੰ ਖਤਮ ਕਰਕੇ ਆਪਣੀ ਜੇਬਾਂ ਭਰਨਾ ਚਾਹੁੰਦੇ ਆ ਪੈਸਿਆਂ ਨਾਲ, ਉਹ ਲੋਕ, ਉਹਨਾਂ ਦਾ ਨਾ ਤਾਂ ਕੋਈ ਧਰਮ ਆ, ਨਾ ਕੋਈ ਜਾਤ ਆ, ਨਾ ਕੋਈ ਪਾਤ ਆ, ਉਹ ਕਿਸੇ ਦੇ ਸਕੇ ਨਹੀਂ, ਉਹ ਦੁਸ਼ਮਣ ਨੇ ਸਮਾਜ ਦੇ, ਉਹ ਦੁਸ਼ਮਣ ਨੇ ਸਮਾਜ ਦੇ। ਉਹਨਾਂ ਨੂੰ ਸੁਨੇਹਾ ਦਿੱਤਾ ਕਿ ਜਾਂ ਤਾਂ ਨਾਭਾ ਛੱਡ ਕੇ ਭੱਜੋ, ਪੰਜਾਬ ਛੱਡ ਕੇ ਭੱਜੋ, ਜਾਂ ਫਿਰ ਜੇਲ੍ਹਾਂ ਜਾਣ ਲਈ ਤਿਆਰ ਰਹੋ। ਉਹਨਾਂ ਦੀਆਂ ਅੱਗੇ ਪ੍ਰਾਪਰਟੀ ਜ਼ਬਤ ਵੀ ਹੋਈਆਂ ਨੇ, ਉਹਨਾਂ ਦੀਆਂ ਜ਼ਮੀਨਾਂ ਵੀ ਜ਼ਬਤ ਹੋਈਆਂ ਨੇ, ਘਰ ਵੀ ਢਾਏ ਗਏ ਨੇ ਔਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹਨਾਂ ਦੇ ਉੱਪਰ ਹੋਵੇਗੀ ਤੇ ਉਹਨਾਂ ਨੂੰ ਤਾੜਨਾ ਦਿੱਤੀ ਗਈ ਹੈ। ਔਰ ਮੈਨੂੰ ਉਮੀਦ ਹੈ ਕਿ ਇਸ ਮੁਹਿੰਮ ਤੋਂ ਬਾਅਦ ਨਾਭਾ ਵਿਧਾਨ ਸਭਾ ਦੇ ਵਿੱਚ ਜਿਹੜੇ ਕਿਤੇ ਕਿਤੇ ਥੋੜ੍ਹੇ ਜਿਹੇ ਸਿੰਪਟਮ ਪਹਿਲਾਂ ਨਜ਼ਰ ਆਉਂਦੇ ਸੀ, ਉਹਦੇ ਵਿੱਚ ਸੁਧਾਰ ਹੋਏਗਾ ਔਰ ਜਿਹੜਾ ਪੂਰਾ ਪੰਜਾਬ ਦਾ ਇਹਦੇ ਉੱਪਰ ਅਸਰ ਹੋਏਗਾ ਇਸ ਮੁਹਿੰਮ ਦਾ। ਔਰ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਇੱਕ ਲੋਕ ਲੋਕ ਲਹਿਰ ਬਣਾ ਕੇ ਨਸ਼ਾ ਮੁਕਤ ਪੰਜਾਬ ਕਰਨ ਦੇ ਸੁਪਨੇ ਨੂੰ ਸਾਕਾਰ ਕਰਾਂਗੇ।
ਬਿਲਕੁਲ ਮਾਨ ਸਾਹਿਬ, ਪਹਿਲੇ ਪੜਾਅ 'ਚ ਕੀ ਪਲੈਨਿੰਗ ਚੱਲਦੀ ਸੀ, ਹੁਣ ਦੂਜੇ ਪੜਾਅ 'ਚ ਕਿਸ ਤਰੀਕੇ ਨਾਲ ਇਹ ਚੇਨ ਤੋੜੀ ਜਾਣੀ ਹੈ?
ਅਸੀਂ ਨਾ ਜਿਵੇਂ ਇੱਕ ਸੌ ਬਿਆਲੀ ਪਿੰਡ ਨੇ ਜੀ ਨਗਰ ਕੌਂਸਲ ਨਾਭਾ ਦੇ ਤੇਈ ਵਾਰਡ ਨੇ, ਭਾਦਸੋਂ ਦੇ ਗਿਆਰਾਂ ਵਾਰਡ ਨੇ। ਅਸੀਂ ਹਰੇਕ ਵਾਰਡ, ਹਰੇਕ ਪਿੰਡ ਦੇ ਵਿੱਚ ਪੈਦਲ ਮਾਰਚ ਕਰ ਰਹੇ ਹਾਂ ਜੀ, ਪੈਦਲ ਯਾਤਰਾ ਕਰ ਰਹੇ ਹਾਂ। ਉੱਥੋਂ ਦੇ ਲੋਕਲ ਨਿਵਾਸੀਆਂ ਨਾਲ ਲੈ ਕੇ, ਉਹ ਵੀਹ ਹੋਣ, ਪੰਜਾਹ ਹੋਣ, ਸੌ ਹੋਣ, ਡੇਢ ਸੌ ਹੋਣ, ਦੋ ਸੌ ਹੋਣ, ਤਿੰਨ ਸੌ ਹੋਣ, ਪੰਜ ਸੌ ਹੋਣ, ਨਾਲ ਲੈ ਕੇ ਉਹਨਾਂ ਨੂੰ ਪੈਦਲ ਮਾਰਚ ਪੂਰੇ ਪਿੰਡ ਦਾ ਕਰਦੇ ਹਾਂ। ਉਹਨਾਂ ਨੂੰ ਜਾਗਰੂਕ ਕਰਦੇ ਹਾਂ ਕਿ ਤੁਸੀਂ ਇਸ ਮਿਸ਼ਨ ਨਾਲ ਜੁੜੋ ਔਰ ਨਸ਼ਾ ਜਿਹੜਾ ਉਹ ਬਹੁਤ ਵੱਡਾ ਕੋਹੜ ਹੈ, ਇਹ ਤੋਂ ਆਪਾਂ ਜਾਗੀਏ ਔਰ ਪਿੰਡ ਦੇ ਵਿੱਚ ਜਾਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਹਦੇ ਵਿੱਚ ਨੌਜਵਾਨ, ਇਹਦੇ ਵਿੱਚ ਲੇਡੀਜ਼, ਬਜ਼ੁਰਗ ਲੇਡੀਜ਼ ਜਿਹੜੇ ਨੇ, ਬਜ਼ੁਰਗ, ਨੌਜਵਾਨ, ਬੱਚੇ ਸਾਰੇ ਪਾਰਟੀਸਪੇਟ ਕਰ ਰਹੇ ਆ ਔਰ ਜਿਹਦਾ ਵੱਡਾ ਬੈਨੀਫਿਟ ਜਿਹੜਾ ਆ ਰਿਹਾ। ਔਰ ਜਿਹੜੇ ਅੰਕੜੇ ਆ ਉਹ ਇਹ ਦੱਸ ਰਿਹਾ ਕਿ ਹੁਣ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਉਹ ਵਿਕਣਾ ਘੱਟ ਹੋ ਗਿਆ। ਕਿਤੇ ਕਿਤੇ ਸਿੰਪਟਮ ਬਾਕੀ ਨੇ, ਉਹਦੇ ਉੱਪਰ ਪੰਜਾਬ ਪੁਲਿਸ ਲਗਾਤਾਰ ਲੱਗੀ ਹੈ। ਜਿਵੇਂ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਜੀ ਨੇ ਵੀ ਕਿਹਾ ਕਿ ਅਸੀਂ ਪੂਰਾ ਜ਼ਿਲ੍ਹਾ ਮੋਨੀਟਰ ਕਰ ਰਹੇ ਹਾਂ ਔਰ ਸਾਡੇ ਕੋਲ ਰਿਪੋਰਟਾਂ ਬਹੁਤ ਸ਼ਾਨਦਾਰ ਆ ਰਹੀਆਂ ਨੇ, ਤਾਂ ਬੜਾ ਬੈਨੀਫਿਟ ਹੋ ਰਿਹਾ। ਔਰ ਉਹ ਉਹ ਮਾਂ ਜਿਹਦੀ ਅੱਖਾਂ ਦੇ ਵਿੱਚੋਂ ਹੰਝੂ ਖਤਮ ਹੋ ਗਏ ਸੀ, ਉਹ ਮਾਂ ਜਿਹਦਾ ਸੁਪਨਾ ਸੀ, ਜਿਹਨੇ ਦੋ ਹਜ਼ਾਰ ਬਾਈ ਦੇ ਵਿੱਚ ਇਹ ਸੋਚ ਕੇ ਵੋਟ ਪਾਈ ਸੀ ਵੀ ਪੰਜਾਬ ਨਸ਼ਾ ਮੁਕਤ ਹੋਊਗਾ, ਸ਼ਾਇਦ ਮੇਰਾ ਘਰ ਉੱਜੜਨ ਤੋਂ ਬਚ ਜਾਵੇ, ਉਹਦੀਆਂ ਮਾਂ ਦੇ ਅੱਖਾਂ ਦੇ ਵਿੱਚ ਦੁਬਾਰਾ ਜਿਹੜੀ ਹੈ ਉਹ ਚਮਕ ਆਉਣੀ ਸ਼ੁਰੂ ਹੋ ਗਈ ਹੈ।
ਬਿਲਕੁਲ, ਪਹਿਲੇ ਪੜਾਅ 'ਚ ਕਾਫੀ ਘਰ ਵੀ ਢਾਹੇ ਗਏ ਨੇ। ਅੱਜ ਵੀ ਤੁਸੀਂ ਚੇਤਾਵਨੀ ਦਿੱਤੀ ਹੈ ਕਿ ਜੇ ਕੋਈ ਐਵੇਂ ਦਾ ਪਤਾ ਲੱਗਿਆ ਸਾਨੂੰ, ਉਹਨਾਂ ਦੇ ਘਰ ਵੀ ਢਾਹੇ ਜਾਣਗੇ, ਕਿ ਉਸੇ ਤਰੀਕੇ ਨਾਲ ਚੱਲੀ ਜਾਣਾ?
ਬਿਲਕੁਲ ਢਾਵਾਂਗੇ ਜੀ, ਜਿਹੜਾ ਨਸ਼ਾ ਵੇਚੂਗਾ ਉਹਦਾ ਘਰ ਵੀ ਢਾਵਾਂਗੇ, ਉਹਦੀ ਪ੍ਰਾਪਰਟੀ ਵੀ ਜ਼ਬਤ ਕਰਾਂਗੇ ਜੀ। ਇਹ ਐਲਾਨ ਕੀਤਾ ਹੈ ਜੀ ਔਰ ਸਖਤ ਤੋਂ ਸਖਤ ਕਾਰਵਾਈ ਹੋਏਗੀ, ਜੇਲ੍ਹਾਂ ਦੇ ਵਿੱਚ ਬੰਦ ਕਰਾਂਗੇ। ਉਹ ਕਿਸੇ ਦੇ ਸਕੇ ਨਹੀਂ ਜੀ, ਸਮਾਜ ਦੇ ਦੁਸ਼ਮਣ ਨੇ, ਇਸ ਕਰਕੇ ਉਹ ਸਾਡੇ ਵੀ ਦੁਸ਼ਮਣ ਨੇ, ਉਹਨਾਂ ਨੂੰ ਖਤਮ ਕਰਨਾ ਸਾਡਾ ਟੀਚਾ ਜੀ ਹੈ।
ਤੁਹਾਨੂੰ ਕੀ ਲੱਗਦਾ ਜਦੋਂ ਤੱਕ ਕਾਰਜਕਾਲ ਪੂਰਾ ਹੋ ਜਾਣਾ, ਪੂਰਾ ਨਸ਼ਾ ਖਤਮ ਹੋ ਜਾਊਗਾ ਜਾਂ ਹਜੇ ਸਮਾਂ ਲੱਗਣਾ? ਹਜੇ
ਦੇਖੋ, ਪਿਛਲੀਆਂ ਸਰਕਾਰਾਂ ਤਾਂ ਗੱਲਾਂ ਹੀ ਕਰਦੀਆਂ ਸੀ ਨਾ ਜੀ, ਉਹਨਾਂ ਨੇ ਤਾਂ ਕੋਈ ਸਟੈਪ ਚੱਕਿਆ ਹੀ ਨਹੀਂ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹਨਾਂ ਨੇ ਤਾਂ ਇਹੀ ਇਹੀ ਕਿਹਾ ਸੀਗਾ ਬਈ ਮੈਂ ਨਸ਼ਾ ਖਤਮ ਕਰੂੰਗਾ ਜੀ ਚਾਰ ਹਫ਼ਤਿਆਂ 'ਚ, ਕੁਝ ਵੀ ਨਹੀਂ ਹੋਇਆ। ਪਰ ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਸਾਡਾ ਇਹ ਸੁਪਨਾ ਜਿਹੜਾ ਬਹੁਤ ਅਸੀਂ ਇਹਦਾ ਵਿਜ਼ਨ ਬਣਾ ਕੇ ਤੇ ਵਰਕਆਊਟ ਕਰਕੇ ਅਸੀਂ ਇਹ ਜਿਹੜਾ ਕੰਮ ਸ਼ੁਰੂ ਕੀਤਾ ਔਰ ਇਹਦੇ ਵਿੱਚ ਕਾਮਯਾਬੀ ਮਿਲ ਰਹੀ ਹੈ। ਔਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ, ਜਿਸ ਤਰ੍ਹਾਂ ਪਹਿਲਾਂ ਸੀਗਾ ਸ਼ਰੇਆਮ ਹੀ, ਹੁਣ ਉਹ ਕੰਮ ਜਿਹੜਾ ਹੁਣ ਲੁਕ ਛਿਪ ਕੇ ਚੱਲ ਰਿਹਾ, ਪਰ ਉਹਦੀਆਂ ਵੀ ਅਸੀਂ ਰੂਟਸ ਜਿਹੜੀਆਂ ਨੇ ਜੜ੍ਹਾਂ ਲੱਭ ਰਹੇ ਹਾਂ ਤਾਂ ਕਿ ਉਹਨੂੰ ਵੀ ਖਤਮ ਕੀਤਾ ਜਾ ਸਕੇ।
ਤੁਹਾਡੇ ਹਲਕੇ 'ਚ ਕੀ ਲੱਗਦਾ ਪਹਿਲਾਂ ਕਿੰਨੇ ਪਰਸੈਂਟ ਸੀ, ਪਹਿਲੇ ਪੜਾਅ 'ਚ ਕਿੰਨੇ ਪਰਸੈਂਟ ਦਾ ਫਰਕ ਪਿਆ ਤੇ ਹੁਣ ਕਿੰਨਾ ਕੁ ਲੱਗਦਾ ਤੁਹਾਨੂੰ?
ਸਾਡੇ ਹਲਕੇ 'ਚ ਤਾਂ ਐਡਾ ਕੋਈ ਖਾਸ ਹੈ ਨਹੀਂ, ਇੱਕ ਰੋਟੀ ਪੁਲ ਤੇ ਪੈਂਦਾ ਜੀ ਪਿੰਡ, ਰੋਟੀ ਪਿੰਡ ਪੈਂਦਾ, ਉਹਨੂੰ ਨਾਭੇ ਨਾਲ ਜੋੜ ਕੇ ਦੇਖਿਆ ਜਾਂਦਾ ਕਿਉਂਕਿ ਬਲਾਕ ਨਾਭਾ, ਉਹਨੂੰ ਨਾਭਾ ਸਦਰ ਲੱਗਦਾ ਜੀ। ਪਰ ਬੇਸਿਕਲੀ ਉਹ ਹਲਕਾ ਹੈਗਾ ਜੀ ਪਟਿਆਲਾ ਦਿਹਾਤੀ ਡਾਕਟਰ ਬਲਬੀਰ ਸਿੰਘ ਜੀ ਦਾ। ਉਹਦੇ ਕਰਕੇ ਕਈ ਜਿਵੇਂ ਮੈਨੂੰ ਵੀ ਕਮੈਂਟ ਕਰਦੇ ਆ ਵੀ ਰੋਟੀ ਤੇ ਨਸ਼ਾ ਪੁਲਾਂ ਤੇ ਬਹੁਤ ਵਿਕਦਾ ਜੀ, ਉਹ ਕੰਟਰੋਲ ਕਰੋ। ਡਾਕਟਰ ਬਲਬੀਰ ਸਿੰਘ ਜੀ ਆਲਰੇਡੀ ਉੱਥੇ ਕੰਮ ਕਰ ਰਹੇ ਆ, ਸਿਹਤ ਮੰਤਰੀ ਵੀ ਨੇ ਸਾਡੇ, ਤੇ ਉਹ ਕੰਮ ਕਰ ਰਹੇ ਆ ਉੱਥੇ ਵੀ ਕਾਫੀ ਹੱਦ ਤੱਕ। ਵੈਸੇ ਤਾਂ ਘਰ ਹੀ ਛੱਡ ਛੁੱਟ ਕੇ ਭੱਜ ਭੱਜ ਗਏ, ਉਹ ਕਾਫੀ ਕੰਟਰੋਲ ਹੋ ਗਿਆ। ਤੇ ਬਾਕੀ ਜੀ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਦੋ ਤਿੰਨ ਪਿੰਡਾਂ ਪਿੰਡਾਂ 'ਚ ਜਾਂ ਭਾਦਸੋਂ 'ਚ ਕਿਤੇ ਸਾਨੂੰ ਸਿੰਪਟਮ ਜਿਹੜੇ ਨਜ਼ਰ ਆਉਂਦੇ ਸੀ, ਉੱਥੇ ਅਸੀਂ ਕੰਟਰੋਲ ਕਰ ਰਹੇ ਹਾਂ ਔਰ ਉਹਨਾਂ ਦੇ ਪ੍ਰੋਪਰ ਫੋਨ ਟਰੈਪ ਤੇ ਲਾਏ ਹੋਏ ਆ ਜੀ। ਲੇਟੈਸਟ ਮਸ਼ੀਨਾਂ ਨੇ ਪੰਜਾਬ ਪੁਲਿਸ ਕੋਲੇ, ਪੰਜਾਬ ਸਰਕਾਰ ਕੋਲ, ਜਿਨ੍ਹਾਂ ਕੋਲੇ ਸਾਰੀਆਂ ਕਾਲ ਰਿਕਾਰਡਸ, ਔਰ ਕਿੱਥੇ ਕਿੱਥੇ ਤੁਸੀਂ WhatsApp ਤੇ ਕਾਲ ਕਰਦੇ ਹੋ, ਨਾਰਮਲ ਕਾਲ ਕਰਦੇ ਹੋ, ਕਿਹਦੇ ਨਾਲ ਗੱਲ ਕਰਦੇ ਹੋ, ਕੀ ਕਾਲ ਕਰਦੇ ਹੋ, ਹਰ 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 ਚੀਜ਼ ਜਿਹੜੀ ਔਨ ਰਿਕਾਰਡ ਆ ਜਾਂਦੀ ਹੈ, ਜਿਹਦੇ ਤਹਿਤ ਜਿਹੜਾ ਕਾਰਵਾਈ ਜਿਹੜੀ ਕਰਨੀ ਬਹੁਤ ਈਜ਼ੀ ਹੋ ਗਈ ਹੈ ਤੇ ਸਰਕਾਰ ਪੂਰੀ ਮੁਸਤੈਦੀ ਨਾਲ ਇਹ ਕੰਮ ਕਰ ਰਹੀ ਹੈ ਔਰ ਸਾਨੂੰ ਵਿਸ਼ਵਾਸ ਹੈ। ਪਰ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ, ਲੋਕ ਲਹਿਰ ਤੋਂ ਬਿਨਾਂ ਕਦੇ ਵੀ ਕਿਸੇ ਮੁਹਿੰਮ ਨੂੰ ਕਾਮਯਾਬ ਨਹੀਂ ਕੀਤਾ ਜਾ ਸਕਦਾ। ਕੱਲੀਆਂ ਸਰਕਾਰਾਂ ਜਾਂ ਪੰਜਾਬ ਪੁਲਿਸ ਕਹੀਏ ਆਪਾਂ ਖਤਮ ਕਰ ਦੋਗੇ, ਜਦ ਤੱਕ ਜਦੋਂ ਤੱਕ ਲੋਕ ਨਾਲ ਨਹੀਂ ਜੁੜਨਗੇ, ਜਦੋਂ ਤੱਕ ਲੋਕ ਇਹਨੂੰ ਲਹਿਰ ਨਹੀਂ ਬਣਾਉਣਗੇ ਔਰ ਲੋਕ ਇੱਥੇ ਪਹਿਰਾ ਦੇਣਗੇ। ਇਸ ਕਰਕੇ ਅਸੀਂ ਪਿੰਡਾਂ ਦੇ ਵਿੱਚ ਡਿਫੈਂਸ ਕਮੇਟੀਆਂ ਬਣਾਈਆਂ ਨੇ, ਠੀਕ ਹੈ ਜੀ, ਉਹਦੇ ਵਿੱਚ ਅਸੀਂ ਮੈਂਬਰ ਬਣਾਏ ਨੇ। ਇਸੇ ਕਰਕੇ ਪਿੰਡਾਂ ਦੇ ਵਿੱਚ ਅਸੀਂ ਪੈਦਲ ਮਾਰਚ ਕਰ ਰਹੇ ਹਾਂ ਕਿ ਲੋਕਾਂ ਨੂੰ ਜਾਗਣਾ ਪੈਣਾ। ਜਦੋਂ ਲੋਕ ਜਾਗੇ ਤਾਂ ਸਮਝ ਲਓ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ।
ਬਿਲਕੁਲ ਜੀ, ਹਲਕਾ ਨਾਭਾ ਤੋਂ ਗੁਰਦੇਵ ਸਿੰਘ ਦੇਵ ਮਾਨ। ਦੂਜਾ ਪੜਾਅ ਸ਼ੁਰੂਆਤ ਹੋਈ ਆ ਯੁੱਧ ਨਸ਼ਿਆਂ ਵਿਰੁੱਧ, ਉਸ ਦੀ ਸ਼ੁਰੂਆਤ ਨਾਭਾ 'ਚ ਕੀਤੀ ਹੈ। ਐਸਐਸਪੀ ਪਹੁੰਚੇ ਨੇ ਅਤੇ ਕਹਿ ਰਹੇ ਨੇ ਕਿ ਲਗਾਤਾਰ ਜਿਹੜੀ ਸਾਡਾ ਸਿਸਟਮ ਚੱਲ ਰਿਹਾ ਪਿਛਲੇ ਲੰਮੇ ਸਮੇਂ ਤੋਂ, ਨਸ਼ੇ ਨੂੰ ਉਸੇ ਤਰ੍ਹਾਂ ਜੜੋਂ ਪੰਜਾਬ ਸਰਕਾਰ ਖਤਮ ਕਰੇਗੀ।
ਮਾਨਯੋਗ ਸੀਐਮ ਸਾਹਿਬ ਦਾ ਤੇ ਮਾਨਯੋਗ ਡੀਜੀਪੀ ਪੰਜਾਬ ਦਾ ਜਿਹੜਾ ਇਹ ਜੰਗੀ ਪੱਧਰ ਤੇ ਉਪਰਾਲਾ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਹੁਣ ਇਹ ਆਪਣੇ ਦੂਜੇ ਪੜਾਅ 'ਚ ਪਹੁੰਚ ਚੁੱਕਾ। ਪਹਿਲੇ ਪੜਾਅ 'ਚ ਮਾਨਯੋਗ ਡੀਜੀਪੀ ਸਾਹਿਬ ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਆ, ਉਹ ਸਪਲਾਈ ਚੇਨ ਨੂੰ ਤੋੜਨਾ ਹੈ, ਤੇ ਵੱਡੀ ਸਫਲਤਾ ਪਟਿਆਲਾ ਪੁਲਿਸ ਨੂੰ ਤੇ ਸਮੁੱਚੀ ਪੰਜਾਬ ਪੁਲਿਸ ਨੂੰ ਹਾਸਿਲ ਹੋਈ। ਵੱਡੀ ਗਿਣਤੀ 'ਚ ਮੁਕੱਦਮੇ ਦਰਜ ਹੋਏ ਤੇ ਵੱਡੀ ਗਿਣਤੀ 'ਚ ਨਸ਼ਾ ਤਸਕਰ ਜਿਹੜੇ ਆ, ਉਹ ਜੇਲ੍ਹਾਂ 'ਚ ਅੰਦਰ ਭੇਜੇ ਗਏ। ਹੁਣ ਇਸ ਯੁੱਧ ਨਸ਼ੇ ਵਿਰੁੱਧ ਨੂੰ ਦੂਜੇ ਪੜਾਅ 'ਚ ਲੈ ਕੇ ਜਾਂਦੇ ਹੋਏ ਇਹਨੂੰ ਜੰਗੀ ਪੱਧਰ ਤੇ ਇੱਕ ਮੁਹਿੰਮ ਬਣਾਉਣਾ ਹੈ, ਜਿਹਦੇ 'ਚ ਸਮਾਜ ਦੇ ਸਾਰੇ ਸੱਜਣਾਂ ਨੂੰ ਮੇਰੀ ਇਹ ਬੇਨਤੀ ਆ ਕਿ ਜਿਹੜੇ ਨਸ਼ਿਆਂ ਦੀ ਇਸ ਬਿਮਾਰੀ 'ਚ, ਇਹਨੂੰ ਮੈਂ ਇੱਕ ਬਿਮਾਰੀ ਕਹਿੰਦਾ ਆ, ਉਹਦੇ 'ਚ ਫਸੇ ਆ, ਉਹਨਾਂ ਨੂੰ ਆਪਾਂ ਡੀ ਐਡਿਕਸ਼ਨ ਸੈਂਟਰਾਂ 'ਚ, ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਾ ਕੇ, ਉਹਨਾਂ ਦਾ ਇਲਾਜ ਕਰਾ ਕੇ ਤੇ ਉਹਨਾਂ ਨੂੰ ਮੁੱਖ ਧਾਰਾ 'ਚ ਸ਼ਾਮਿਲ ਕਰਕੇ ਤੇ ਉਹਨਾਂ ਨੂੰ ਰੋਜ਼ਗਾਰ ਵਾਲੇ ਪਾਸੇ ਤੋਰਨਾ ਹੈ, ਤਾਂ ਕਿ ਉਹ ਵੀ ਜਿਹੜੀ ਮੁੱਖ ਧਾਰਾ 'ਚ ਸ਼ਾਮਿਲ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰ ਸਕਣ। ਦੇਖੋ ਜੀ, ਸੇਫ ਪੰਜਾਬ ਹੈਲਪਲਾਈਨ ਵੀ ਹੈਗੀ ਆ, ਉਹਦਾ ਨੰਬਰ ਵੀ ਸਾਰੇ ਅਖਬਾਰਾਂ 'ਚ, ਸਾਰੇ ਥਾਣਿਆਂ 'ਚ ਹੈਗਾ। ਪਟਿਆਲਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ ਤੇ ਆਪਣੇ ਨਜ਼ਦੀਕੀ ਥਾਣੇ ਜਾ ਕੇ ਆਪਣੇ ਐਸਐਚਓ ਨੂੰ ਦੱਸਿਆ ਜਾਵੇ, ਤਾਂ ਕਿ ਇੱਕ ਤੇ ਜੇ ਤਸਕਰ ਬਾਰੇ ਇਨਫੋਰਮੇਸ਼ਨ ਦਿੰਦੇ ਆ ਤੇ ਉਹਨਾਂ ਦੀ ਪਛਾਣ ਵੀ ਗੁਪਤ ਰੱਖੀ ਜਾਊਗੀ, ਤੇ ਜੇਕਰ ਉਹਨਾਂ ਦੇ ਆਪ ਦੇ ਪਰਿਵਾਰ ਦਾ ਕੋਈ ਜੀ ਇਸ ਚੀਜ਼ 'ਚ ਲੱਗਾ ਤੇ ਐਸਐਚਓ ਤੇ ਡੀਐਸਪੀ ਸਰਕਲ ਦੇ ਸਹਿਯੋਗ ਨਾਲ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਇਆ ਜਾਵੇ।